JCB ਵੀ ਪੱਟ ਰਹੀ ਆ, ਸੜਕ ਵੀ ਬਣੀ ਹੋਈ ਆ। ਕੀ ਕਾਰਨ ਮੰਨਦੇ ਹੋ ਵੀ ਇਹ ਕਿਉਂ ਹੋ ਜਾਂਦੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ?
ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਨੇ ਸਪੈਸ਼ਲ ਇੱਕ ਪਿਛਲੇ ਹਫਤੇ ਚਿੱਠੀ ਕੱਢੀ ਆ ਕਿ ਜਦੋਂ ਵੀ ਸੜਕ ਬਣਨੀ ਆ, ਉਸ ਤੋਂ ਪਹਿਲਾਂ ਟੈਲੀਫੋਨ ਮਹਿਕਮਾ ਜਿਹੜਾ ਵੀ ਸੜਕ ਦੀ ਪਟਾਈ ਕਰਦਾ ਵਿਭਾਗ ਜਿਹਨੂੰ ਮਤਲਬ ਇਸ ਤਰ੍ਹਾਂ ਦੀ ਲੋੜ ਹੁੰਦੀ ਹੈ ਸੜਕ ਪੱਟਣ ਦੀ, ਵੀ ਦੋਨਾਂ ਦੇ ਤਾਲਮੇਲ ਤੋਂ ਬਾਅਦ ਹੀ ਸੜਕ ਬਣਾਈ ਜਾਵੇ। ਆਹ ਤੁਹਾਡੇ ਸਾਹਮਣੇ ਦੇਖ ਲਓ ਜੀ, ਸੜਕ ਦਾ ਕੀ ਹਾਲ ਕੀਤਾ ਪਿਆ।
ਆਪਾਂ ਅਕਸਰ ਵੀ ਦੇਖਿਆ ਵੀ ਜਦੋਂ ਮੀਂਹ ਪੈਂਦਾ, ਮੀਂਹ ਦੇ ਵਿੱਚ ਹੀ ਸੜਕਾਂ ਬਣਾਈ ਜਾਂਦੇ ਹੁੰਦੇ ਆ, ਉਦੋਂ ਇਹਨਾਂ ਨੂੰ ਰੋਕ ਨਹੀਂ ਲੈਣੀਆਂ ਚਾਹੀਦੀਆਂ?
ਜਦੋਂ ਮੀਂਹ ਸ਼ੁਰੂ ਹੋ ਜਾਂਦਾ, ਇਹ ਆਪ ਦਾ ਸਮਾਨ ਹੀ ਉਹਦੇ ਕੱਢਦੇ ਆ ਕਿ ਵੀ ਸੜਕ ਬਣਾਉਣੀ ਅੱਜ। ਜਦੋਂ ਐ ਲੱਗੇ ਮੀਂਹ ਪੈਣ ਲੱਗ ਗਿਆ, ਉਦੋਂ ਉਹ ਮਸ਼ੀਨ ਚਲਾ ਦਿੰਦੇ ਆ। ਇਹ ਉਦੋਂ ਪਹਿਲਾਂ ਨਹੀਂ ਬਣਾਉਂਦੇ। ਹੁਣ ਇੰਨਾ ਵਧੀਆ ਮੌਸਮ, ਹੁਣ ਕੋਈ ਸੜਕ ਨਹੀਂ ਬਣ ਰਹੀ। ਇਹ ਅਫਸਰਸ਼ਾਹੀ ਆ, ਇਹ ਮੁੱਖ ਮੰਤਰੀ ਸਾਹਿਬ ਦੇ ਉੱਪਰ ਭਾਰੂ ਆ। ਮੁੱਖ ਮੰਤਰੀ ਸਾਹਿਬ ਨਿਰਦੇਸ਼ ਹੋਰ ਦਿੰਦੇ ਆ, ਇਹ ਜਾਣਬੁੱਝ ਕੇ ਉਸ ਉਲਟ ਕਰਦੇ ਆ। ਜਾਂਚ ਤਾਂ ਉਸ ਗੱਲ ਦੀ ਹੁੰਦੀ ਆ ਵੀ ਜੇ ਆਪਾਂ ਕਹਿ ਦਈਏ ਵੀ ਮੰਗਲ ਗ੍ਰਹਿ ਦੇ ਉੱਪਰ ਕਿਸੇ ਨੇ ਜੀ ਬੰਬ ਛੱਡਤਾ, ਉਹ ਮੰਗਲ ਗ੍ਰਹਿ ਉੱਪਰ ਜਾਂਚ ਤਾਂ ਕਰਨੀ ਪੈਣੀ ਆ ਵੀ ਉੱਥੇ ਜਾਣਾ ਆਉਣਾ ਥੱਲੇ ਆਉਣਾ, ਉਹਦਾ ਜਾਂਚ ਦਾ ਵਿਸ਼ਾ। ਜਿਹੜੀ ਸਾਹਮਣੇ ਸੜਕ ਪੱਟੀ ਪਈ ਆ, ਸਾਹਮਣੇ ਸੜਕ ਬਣੀ ਪਈ ਆ, ਸਾਹਮਣੇ ਪੈਪਾਂ ਪਾਈ ਜਾਂਦੀ ਆ, ਇਹਦੇ ਵੀ ਜਾਂਚ ਵਾਲੀ ਤਾਂ ਗੱਲ ਨਹੀਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਕਸਰ ਇੱਕ ਕਹਾਵਤ ਮਸ਼ਹੂਰ ਹੈ ਕਿ ਸੜਕ ਬਣਦੀ ਬਾਅਦ ਚ ਆ, ਪੱਟਣ ਵਾਲੇ ਪਹਿਲਾਂ ਖੜੇ ਹੁੰਦੇ ਆ। ਭਾਵ ਕਿ ਸੜਕ ਬਣਦੇ ਸਾਰ ਹੀ ਵੱਖ-ਵੱਖ ਮਹਿਕਮੇ ਵੱਖ-ਵੱਖ ਕੰਮਾਂ ਨੂੰ ਲੈ ਕੇ, ਚਾਹੇ ਉਹ ਬਿਜਲੀ ਦੀ ਤਾਰ ਪਾਉਣੀ ਹੋਵੇ, ਚਾਹੇ ਉਹ ਪਾਈਪ ਲਾਈਨ ਪਾਉਣੀ ਹੋਵੇ, ਬਣਦੇ ਸਾਰ ਹੀ ਆ ਜਾਂਦੇ ਤੇ ਉਸ ਤੋਂ ਬਾਅਦ ਪੱਟਣਾ ਸ਼ੁਰੂ ਕਰ ਦਿੰਦੇ। ਇਹ ਜਿਹੜੀ ਕਹਾਵਤ ਸੱਚ ਹੁੰਦੀ ਨਜ਼ਰ ਆਉਂਦੀ ਆ ਬਠਿੰਡਾ ਦੇ ਮਾਡਲ ਟਾਊਨ ਫੇਸ ਵਨ ਵਿੱਚ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਜਿਹੜੀ ਇੱਕ ਸੜਕ ਹਫਤਾ ਪਹਿਲਾਂ ਬਣੀ ਸੀ ਤੇ ਪਰ ਹੁਣ ਨਾਲ ਦੀ ਨਾਲ ਵਾਟਰ ਸਪਲਾਈ ਦੀ ਜਿਹੜੀ ਪਾਈਪ ਪਾਈ ਜਾ ਰਹੀ ਆ ਤੇ ਨਾਲ ਹੀ JCB ਵੱਲੋਂ ਪੱਟੀ ਵੀ ਜਾ ਰਹੀ ਆ। ਪਰ ਸਾਡੇ ਨਾਲ ਹਰਜਿੰਦਰ ਸਿੰਘ ਛਿੰਦਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਰ ਇਹ ਘਟਨਾਵਾਂ ਵਾਪਰਦੀਆਂ ਕਿਉਂ ਆ। ਛਿੰਦਾ ਜੀ, JCB ਵੀ ਪੱਟ ਰਹੀ ਆ, ਸੜਕ ਵੀ ਬਣੀ ਹੋਈ ਆ, ਕੀ ਕਾਰਨ ਮੰਨਦੇ ਹੋ ਵੀ ਇਹ ਕਿਉਂ ਹੋ ਜਾਂਦੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ?
ਜਿਹੜੀ ਇਹ ਸੜਕ ਆ ਨਾ ਜੀ, ਮਾਡਲ ਟਾਊਨ ਫੇਸ ਵਨ ਬਠਿੰਡਾ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਇਧਰਲੇ ਪਾਸੇ, ਜਦੋਂ ਆਪਾਂ ਫੇਸ ਵਨ ਤੋਂ ਫੇਸ ਟੂ ਨੂੰ ਜਾਂਦੇ ਆ, ਇਹ ਸੜਕ ਹਜੇ ਪਿਛਲੇ ਹਫਤੇ ਬਣੀ ਆ ਜੀ। ਅੱਠ ਦਿਨ ਪੂਰੇ ਹੋਏ ਨਹੀਂ ਮੇਰੇ, ਪਿਛਲੇ ਸ਼ਨੀਵਾਰ ਨੂੰ ਬਣੀ ਆ ਸ਼ਾਇਦ, ਅੱਜ ਐਤਵਾਰ ਆ। ਤੇ ਇਸ ਜਗ੍ਹਾ ਦੇ ਉੱਪਰ ਠੇਕੇਦਾਰ ਨੇ ਕਿਹਾ ਸੀਗਾ ਕਿ ਬਈ ਅਸੀਂ ਇੱਥੋਂ ਦੀ ਪੈਪ ਪਾਉਣੀ ਆ, ਤੁਸੀਂ ਇਹ ਸੜਕ ਨਾ ਬਣਾਓ। ਪਰ ਉਹਨਾਂ ਨੇ ਪਤਾ ਨਹੀਂ ਕੀ ਸੋਚ ਕੇ ਸੜਕ ਬਣਾਤੀ। ਇਹ ਪਹਿਲੇ ਵਾਰ ਨਹੀਂ ਹੋਇਆ, ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਚਾਰੇ ਪਾਸੇ ਇਹ ਸਿਸਟਮ ਚੱਲਦਾ ਹੀ ਹੈ। ਜਦੋਂ ਵੀ ਕੋਈ ਸੜਕ ਬਣਦੀ ਹੈ, ਨਾਲ ਦੀ ਨਾਲ ਜਾਂ ਤਾਂ ਟੈਲੀਫੋਨ ਵਿਭਾਗ ਆ ਜਾਂਦਾ ਜੀ ਪਾਉਣ ਵਾਸਤੇ, ਜਾਂ ਕੋਈ ਗੈਸ ਪਾਈਪ ਲਾਈਨ ਵਾਲਾ, ਜਾਂ ਕੋਈ ਹੋਰ ਕੰਪਨੀ। ਤੇ ਅੱਜ ਤੁਹਾਡੇ ਸਾਹਮਣੇ ਉਦਾਹਰਨ ਆ, ਇੱਧਰ ਸੜਕ ਬਣੀ ਆ ਹਜੇ ਤੇ ਆ ਪੱਟੀ ਜਾਂਦੇ ਆ ਜੀ ਨਾਲ ਦੀ ਨਾਲ। ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਨੇ ਸਪੈਸ਼ਲ ਇੱਕ ਪਿਛਲੇ ਹਫਤੇ ਚਿੱਠੀ ਕੱਢੀ ਆ ਕਿ ਜਦੋਂ ਵੀ ਸੜਕ ਬਣਨੀ ਆ, ਉਸ ਤੋਂ ਪਹਿਲਾਂ ਟੈਲੀਫੋਨ ਮਹਿਕਮਾ ਜਿਹੜਾ ਵੀ ਸੜਕ ਦੀ ਪਟਾਈ ਕਰਦਾ ਵਿਭਾਗ ਜਿਹਨੂੰ ਮਤਲਬ ਇਸ ਤਰ੍ਹਾਂ ਦੀ ਲੋੜ ਹੁੰਦੀ ਹੈ ਸੜਕ ਪੱਟਣ ਦੀ, ਵੀ ਦੋਨਾਂ ਦੇ ਤਾਲਮੇਲ ਤੋਂ ਬਾਅਦ ਹੀ ਸੜਕ ਬਣਾਈ ਜਾਵੇ।
ਆਹ ਤੁਹਾਡੇ ਸਾਹਮਣੇ ਦੇਖ ਲਓ ਜੀ, ਸੜਕ ਦਾ ਕੀ ਹਾਲ ਕੀਤਾ ਪਿਆ।
ਇਹ ਜਿਹੜਾ ਅਹ, ਉਹਨਾਂ ਨੇ ਕਿਹਾ ਤਾਲਮੇਲ ਕੀਤਾ ਜਾਵੇ, ਇੱਥੇ ਤਾਂ ਠੇਕੇਦਾਰ ਨੇ ਮਹਿਕਮੇ ਨੂੰ ਦੱਸ ਵੀ ਦਿੱਤੇ, ਉਹ ਫੇਰ ਵੀ ਨਹੀਂ ਰੁਕੇ।
ਦੇਖੋ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ, ਬਹੁਤ ਤਜਰਬੇ ਇਹਨਾਂ ਦੇ, ਤੀਹ ਤੀਹ ਚਾਲੀ ਚਾਲੀ ਸਾਲ ਦੇ ਤਜਰਬੇ ਆ, ਪੰਜ ਪੰਜ ਛੇ ਛੇ ਲੱਖ ਤਨਖਾਹਾਂ, ਜਿਹੜੇ ਇੰਜੀਨੀਅਰ ਬੈਠੇ ਆ, ਸਾਡੇ ਅਫਸਰ ਬੈਠੇ ਹੈਗੇ। ਪਰ ਇਹਨਾਂ ਦਾ ਇੱਕ ਇਹ ਆ ਵੀ ਜੇ ਪੱਟ ਕੇ ਬਣਾ ਦੇਣਗੇ, ਸਾਡੇ ਜੀ ਕਿਹੜਾ ਜੇਬ ਚੋਂ ਜਾਣਾ ਜੀ, ਵੀ ਸਰਕਾਰ ਨੁਕਸਾਨ ਦਾ। ਇਹਨਾਂ ਨੂੰ ਤਾਂ ਮੌਜ ਬਣ ਜਾਂਦੀ ਹੈ ਵੀ ਉਹਨਾਂ ਕਮਿਸ਼ਨ ਹੋਰ ਖਾਵਾਂਗੇ ਵਿੱਚੋਂ। ਇਹ ਸਾਰਾ ਕਮਿਸ਼ਨ ਸਿਸਟਮ ਦੀ ਕੰਮ ਚੱਲਦਾਗਾ ਜੀ, ਕੋਈ ਇਹ ਡਿਵੈਲਪਮੈਂਟ ਨਾਲ ਸ਼ਹਿਰ ਦਾ ਕੋਈ ਮਤਲਬ ਨਹੀਂ। ਇਹਦੇ ਵਿੱਚ ਕੀ ਹੈ ਵੀ ਜਿੰਨਾ ਚਿਰ ਜਿਹੜਾ ਅਧਿਕਾਰੀ ਜ਼ਿੰਮੇਵਾਰ ਆ, ਉਹਦੀ ਸੈਲਰੀ ਤੋਂ ਵਿੱਚੋਂ ਪੈਸੇ ਕੱਟ ਕੇ ਤੁਸੀਂ ਦੋ ਤਿੰਨ ਥਾਵੇਂ ਜੋੜ ਦਿਓ, ਮੁੜ ਕੇ ਸੜਕ ਕਦੇ ਵੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਗਲਤੀ ਨਹੀਂ ਹੁੰਦੀ। ਪਰ ਇਹ ਵਿਭਾਗੀ ਕਾਰਵਾਈਆਂ ਬਣ ਕੇ ਰਹਿ ਜਾਂਦੀਆਂ ਜੀ, ਤਾਂ ਹਰ ਵਾਰ ਇਸ ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ।
ਤੇ ਪਹਿਲਾਂ ਵੀ ਇਹ- ਇਸ ਏਰੀਆ 'ਚ ਮਾਡਲ ਟਾਊਨ 'ਚ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ?
ਅ- ਦੋ ਢਾਈ ਸਾਲ ਪਹਿਲਾਂ ਇ- ਜਿਸ ਜਗ੍ਹਾ ਤੇ ਆਪਾਂ ਖੜੇ ਆ, ਇੱਥੋਂ ਨਾ ਗੁਰੂ ਕੀ ਨਗਰ ਨੂੰ ਦੋ ਢਾਈ ਕਿਲੋਮੀਟਰ, ਦੋ ਕਿਲੋਮੀਟਰ ਲਾਈਨ ਪਾਉਣੀ ਸੀ ਇੱਕ। ਪਹਿਲਾਂ ਸੜਕ ਬਣਾਈ ਗਈ, ਉੱਪਰ ਉੱਪਰ ਯੈਲੋ ਲਾਈਨ ਉਹਦੇ ਉੱਪਰ ਖਿੱਚੀ ਗਈ, ਦੋਨੇ ਪਾਸੇ ਯੈਲੋ ਲਾਈਨ ਖਿੱਚੀ ਗਈ। ਯੈਲੋ ਲਾਈਨ ਦਾ ਘੱਟੋ ਘੱਟ ਜੇ ਆਪਾਂ ਕਰੀਏ ਤਾਂ ਮੇਰੇ ਪੰਦਰਾਂ ਵੀਹ ਲੱਖ ਰੁਪਇਆ ਖਰਚਾ ਯੈਲੋ ਲਾਈਨ ਤੇ ਆ ਗਿਆ ਹੁਣ ਸਰਕਾਰੀ ਹਿਸਾਬ ਕਿਤਾਬ ਨਾਲ। ਵੈਸੇ ਤਾਂ ਉਹ ਚਾਰ ਲੱਖ ਦੀ ਆ, ਪਰ ਇਹਨਾਂ ਦੇ ਹਿਸਾਬ ਨਾਲ ਜਾਂ ਅਫਸਰਾਂ ਅਫਸਰਾਂ ਵੀ ਸਾਰਾ ਧਿਆਨ ਰੱਖਣਾ ਹੁੰਦਾ ਵੀ ਹਨਾ ਸਿਸਟਮ ਆਪਦੇ ਇਹਨਾਂ ਦੇ। ਇੱਥੋਂ ਲੈ ਕੇ ਪੀਲੀ ਲਾਈਨਾਂ ਖਿੱਚੀਆਂ ਗਈਆਂ ਯੈਲੋ ਲਾਈਨਾਂ ਜੀ, ਬਿਲਕੁਲ ਅ, ਪੰਪ ਤੋਂ ਲੈ ਕੇ ਬਿਲਕੁਲ ਟੀਵੀ ਟਾਵਰ ਤੱਕ। ਉਹ ਲਾਈਨ ਖਿੱਚਣ ਤੋਂ ਵੀਹ ਪੱਚੀ ਦਿਨਾਂ ਬਾਅਦ ਕਹਿੰਦੇ ਜੀ ਪਾਈਪ ਪਾਉਣੀ ਭੁੱਲੀ ਗੁਰੂ ਕੀ ਨਗਰੀ ਨੂੰ ਆ, ਨਾਲ ਗੁਰੂ ਕੀ ਨਗਰੀ ਆਪਣੇ ਇੱਥੋਂ ਉਧਰਲੇ ਪਾਸੇ ਦੁਬਾਰੇ ਫੇਰ ਪੱਟੀ, ਪਾਈਪ ਲਾਈਨ ਪਾਈ, ਸਾਰੀ ਪੀਲੀ ਪੂਲੀ ਪੱਟੀ ਤਾਂ ਖਤਮ ਹੀ ਹੋ ਗਈ, ਦੁਬਾਰੇ ਫੇਰ ਪੈਚ ਵਰਕ ਕੀਤਾ, ਉਹਦੇ ਵਾਸਤੇ ਪੈਸੇ ਅੱਡ ਕੀਤੇ, ਫੁੱਟਪਾਥ ਨਵੀਂ ਫੇਰ ਪੱਟੀ, ਸਾਰਾ ਕੁਝ ਦੁਬਾਰਾ ਮਤਲਬ ਉਹਨਾਂ ਕੀਤਾ ਜੀ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ।
ਇੱਕ ਆਪਾਂ ਅਕਸਰ ਵੀ ਦੇਖਿਆ ਵੀ ਜਦੋਂ ਮੀਂਹ ਪੈਂਦਾ, ਮੀਂਹ ਦੇ ਵਿੱਚ ਹੀ ਸੜਕਾਂ ਬਣਾਈ ਜਾਂਦੇ ਹੁੰਦੇ ਆ, ਉਦੋਂ ਇਹਨਾਂ ਨੂੰ ਰੋਕ ਨਹੀਂ ਲੈਣੀਆਂ ਚਾਹੀਦੀਆਂ?
ਦੇਖੋ ਜੀ, ਪਹਿਲੀ ਗੱਲ ਤਾਂ ਪਤਾ ਨਹੀਂ ਇਹ ਕੋਈ ਅਫਸਰਾਂ ਦੀ ਮਿਲੀ ਭੁਗਤ ਆ ਜਾਂ ਇਹਨਾਂ ਨੂੰ ਕੋਈ ਹੋਰ ਫਾਇਦਾ। ਤੁਸੀਂ ਵੀ ਅਕਸਰ ਵੀਡੀਓ ਵਾਇਰਲ ਦੇਖੀਆਂ ਹੋਣੀਆਂ, ਜਦੋਂ ਮੀਂਹ ਸ਼ੁਰੂ ਹੋ ਜਾਂਦਾ ਇਹ ਆਪ ਦਾ ਸਮਾਨ ਹੀ ਉਹਦੇ ਕੱਢਦੇ ਆ ਕਿ ਵੀ ਸੜਕ ਬਣਾਉਣੀ ਅੱਜ। ਜਦੋਂ ਐ ਲੱਗੇ ਮੀਂਹ ਪੈਣ ਲੱਗ ਗਿਆ, ਉਹਦੀ ਉਹ ਮਸ਼ੀਨ ਚਲਾ ਦਿੰਦੇ ਆ ਇਹ, ਉਦੋਂ ਪਹਿਲਾਂ ਨਹੀਂ ਬਣਾਉਂਦੇ। ਹੁਣ ਇੰਨਾ ਵਧੀਆ ਮੌਸਮ, ਹੁਣ ਕੋਈ ਸੜਕ ਨਹੀਂ ਬਣ ਰਹੀ। ਤੁਸੀਂ ਵੀ ਦੇਖਿਆ ਹੋਣਾਗਾ ਸ਼ਹਿਰ ਸੜਕਾਂ, ਜਦੋਂ ਆਹ ਪਿਛਲੇ ਦਿਨ ਹਫ਼ਤਿਆਂ 'ਚ ਮੀਂਹ ਬਹੁਤ ਭਾਰੀ, ਪੰਦਰਾਂ ਵੀਹ ਦਿਨ ਮੀਂਹ ਰਿਹਾ ਤਕਰੀਬਨ ਪਿਛਲੇ ਮਹੀਨੇ, ਅਹ ਤੇ ਉਹਨਾਂ ਦਿਨਾਂ ਦੇ ਵੀ ਸੜਕਾਂ ਬਣੀਆਂ ਸਾਰੀਆਂ। ਹੁਣ ਪੂਰਾ ਵਧੀਆ ਮੌਸਮ ਆ ਜੀ, ਕੋਈ ਮੀਂਹ ਦਾ ਮੌਸਮ ਨਹੀਂ, ਹੁਣ ਕੋਈ ਸੜਕ ਨਹੀਂ ਸ਼ਹਿਰ 'ਚ ਬਣ ਰਹੀ। ਹੁਣ ਆਹ ਪੱਟੀ ਜ਼ਰੂਰ ਜਾਂਦੇ ਆ ਤੁਹਾਡੇ ਸਾਹਮਣੇ ਆ ਦੇਖੋ।
ਕੀ ਕਾਰਨ ਮੰਨਦੇ ਹੋ ਇਹਦਾ? ਮੁੱਖ ਮੰਤਰੀ ਸਾਹਿਬ ਨੇ ਵੀ ਤੁਸੀਂ ਦੱਸਿਆ ਵੀ ਉਹ ਵੀਡੀਓ ਵੀ ਜਾਰੀ ਅ, ਕੀਤੀ ਆ, ਆਦੇਸ਼ ਵੀ ਜਾਰੀ ਕੀਤੇ ਆ, ਪਰ ਅਫਸਰਸ਼ਾਹੀ ਜਾਂ ਕੁਝ ਠੇਕੇਦਾਰ ਇਹ ਕਿਉਂ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਕਰਦੇ ਆ?
ਜਿਹੜੀ ਅਫਸਰਸ਼ਾਹੀ ਹੈ ਜੀ, ਪੁਰਾਣੀਆਂ ਰਵਾਇਤੀ ਪਾਰਟੀਆਂ ਨਾਲ ਇਕਜੁੱਟ ਆ ਇਹ। ਇਹਨਾਂ ਦੀ ਆਦਤ ਉਵੇਂ ਪਈ ਆ, ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਉਹ ਐਂ ਕਰਦੀਆਂ ਸੀ ਵੀ ਇਧਰੋਂ ਪੱਟ ਲਓ, ਇਧਰੋਂ ਬਣਾ ਦਿਓ, ਇਧਰੋਂ ਪੱਟ ਲਓ, ਇਧਰੋਂ ਬਣਾ ਦਿਓ। ਜਿਹੜੀ ਅਫਸਰਸ਼ਾਹੀ ਆ, ਇਹ ਮੁੱਖ ਮੰਤਰੀ ਸਾਹਿਬ ਦੇ ਉੱਪਰ ਭਾਰੂ ਆ। ਮੁੱਖ ਮੰਤਰੀ ਸਾਹਿਬ ਨਿਰਦੇਸ਼ ਹੋਰ ਦਿੰਦੇ ਆ, ਇਹ ਜਾਣਬੁੱਝ ਕੇ ਉਸ ਉਲਟ ਕਰਦੇ ਆ। ਇਹਨਾਂ ਦਾ ਮਕਸਦ ਆ ਵੀ ਮੁੱਖ ਮੰਤਰੀ ਸਾਹਿਬ ਨੂੰ ਚਲਦਾ ਕਰਦੀ ਹੈ ਮਤਲਬ। ਹਾਲਾਂਕਿ ਉਹ ਵਧੀਆ ਕੰਮ ਕਰ ਰਹੇ ਆ ਉੱਥੋਂ, ਤੁਸੀਂ ਦੇਖਿਆ ਹੋਣਾਗਾ ਨਸ਼ਿਆਂ ਖਿਲਾਫ ਵੀ ਉਹਨਾਂ ਨੇ ਬਹੁਤ ਕਾਰਵਾਈਆਂ ਕੀਤੀਆਂ, ਉੱਥੇ ਬਾਰਡਰ ਦੇ ਉੱਪਰ ਵੀ ਵਾਹਵਾ ਜ਼ਿਆਦਾ ਚੌਕਸਾ ਹੋ ਵੀ ਡਰੋਨਾਂ ਰਾਹੀਂ ਜਿਹੜੀ ਇਹਦੇ ਡਰੱਗਸ ਆਉਂਦੀ ਆ ਯੁੱਧ ਨਸ਼ਿਆਂ ਵਿਰੁੱਧ ਦੇ ਖਿਲਾਫ। ਪਰ ਉਧਰੋਂ ਕਰਨ ਦੇ ਨਾਲ ਕੀ ਹੋ ਜੂ, ਇਹ ਜਿਹੜੀ ਇੱਥੋਂ ਦੀ ਲੋਕਲ ਅਫਸਰਸ਼ਾਹੀ ਆ ਜੀ ਜਾਂ ਕਿਤੇ ਵੀ ਪੰਜਾਬ ਦੀ, ਇਹ ਪੁਰਾਣੀਆਂ ਪਾਰਟੀਆਂ ਨਾਲ ਮਿਲ ਕੇ, ਕਿਉਂਕਿ ਅਕਸਰ ਲੋਕ ਇਹ ਗੱਲ ਮੰਨਦੇ ਆ ਕਿ ਜਿਹੜੇ ਅਫਸਰ ਆ, ਕੋਈ ਆਈਪੀਐਸ, ਕੋਈ ਪੀਸੀਐਸ ਜਾਂ ਕੋਈ ਥਾਣੇ ਦਾ ਡੀਐਸਪੀ, ਉਹ ਪੁਰਾਣੀਆਂ ਸਰਕਾਰਾਂ ਨੇ ਪ੍ਰਮੋਟ ਕੀਤੇ ਹੋਏ ਆ।
ਤੇ ਉਹ ਉਹਨਾਂ ਦੀ ਗੁਣ ਗਾਉਂਦੇ ਆ ਕਿ ਇਹਨਾਂ ਨੇ ਤਾਂ ਜੀ ਸਾਨੂੰ ਤ- ਤੰਗ ਹੀ ਕਰਤਾ। ਤਹਿਸੀਲਦਾਰ ਜਿਵੇਂ ਪਟਵਾਰੀ ਲਾ ਲਓ, ਕਰਪਸ਼ਨਾਂ ਦਾ ਕਿੰਨਾ ਬਹੁਤ ਤਰੀਕੇ ਨਾਲ, ਕਿਉਂਕਿ ਇਹ ਪਕੜ ਬਹੁਤ ਇਹਨਾਂ ਦੀ ਜੰਮੀ ਹੋਈ ਆ, ਇਹਨੂੰ ਪੱਟਣ ਵਾਸਤੇ ਬਹੁਤ ਜ਼ਿਆਦਾ ਸਖਤ ਕਦਮ ਚੁੱਕਣੇ ਪੈਣਗੇ। ਪਰ ਹੁਣ ਤਾਂ ਇਹੀ ਹਾਲਾਤ ਆ ਵੀ ਜਿਹੜੇ ਵੀ ਸਾਰੇ ਅਫਸਰਸ਼ਾਹੀ ਆ, ਉਹ ਮੁੱਖ ਮੰਤਰੀ ਦੇ ਪਿੱਛੇ ਪਏ ਹੋਏ ਵੀ ਇੱਕ ਵਾਰੀ ਇਹਨਾਂ ਨੂੰ ਨੈਗੇਟਿਵ ਲੋਕਾਂ ਦੇ ਵਿੱਚ ਉਹ ਫੈਲਾਈ ਜਾਵੇ।
ਕਰਨਾ ਕੀ ਚਾਹੀਦਾ ਹੁਣ? ਜਿਵੇਂ ਇਸ ਤਰ੍ਹਾਂ ਸੜਕ ਦੇ ਮਾਮਲੇ 'ਚ ਹੀ ਲੈ ਲਓ, ਜਿਵੇਂ ਤੁਸੀਂ ਕਿਹਾ ਵੀ ਮੀਂਹਾਂ 'ਚ ਵੀ ਬਣਾਉਂਦੇ ਆ, ਜਾਂ ਜਦੋਂ ਸੜਕ ਬਣ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਪੱਟਣ ਵਾਲੇ ਅਹ, ਸ਼ੁਰੂ ਕਰ ਦਿੰਦੇ ਆ ਕੋਈ ਨਾ ਕੋਈ ਮਹਿਕਮਾ, ਵੱਖ-ਵੱਖ ਮਹਿਕਮੇ। ਕੀ ਹੋਣਾ ਚਾਹੀਦਾ, ਕੀ ਕਰਨਾ ਚਾਹੀਦਾ ਜਿਹੜੇ ਇਹ ਤੇ ਰੋਕ ਲੱਗ ਸਕੇ?
ਇਹਦੇ ਵਿੱਚ ਲੋਕਲ ਡਿਪਾਰਟਮੈਂਟਾਂ ਨੂੰ ਕੋਈ ਇਹੋ ਜਿਹੇ ਕਾਨੂੰਨ ਬਣਾਉਣੇ ਚਾਹੀਦੇ ਆ। ਇੱਕ ਤਾਂ ਇਹ ਗੱਲ ਛੱਡ ਦੇਣ ਵੀ ਅਸੀਂ ਜਾਂਚ ਕਰ ਰਹੇ ਹਾਂ। ਜਾਂਚ ਦੀ ਕਿਹੜੀ ਗੱਲ ਆ? ਜਾਂਚ ਤਾਂ ਉਸ ਗੱਲ ਦੀ ਹੁੰਦੀ ਆ ਵੀ ਜੇ ਆਪਾਂ ਕਹਿ ਦਈਏ ਵੀ ਮੰਗਲ ਗ੍ਰਹਿ ਦੇ ਉੱਪਰ ਕਿਸੇ ਨੇ ਜੀ ਬੰਬ ਛੱਡਤਾ, ਉਹ ਮੰਗਲ ਗ੍ਰਹਿ ਉੱਪਰ ਜਾਂਚ ਤਾਂ ਕਰਨੀ ਪੈਣੀ ਆ ਵੀ ਉੱਥੇ ਜਾਣਾ ਆਉਣਾ ਥੱਲੇ ਆਉਣਾ, ਉਹਦਾ ਜਾਂਚ ਦਾ ਵਿਸ਼ਾ। ਜਿਹੜੀ ਸਾਹਮਣੇ ਸੜਕ ਪੱਟੀ ਪਈ ਆ, ਸਾਹਮਣੇ ਸੜਕ ਬਣੀ ਪਈ ਆ, ਸਾਹਮਣੇ ਪੈਪਾਂ ਪਾਈ ਜਾਂਦੀ ਆ, ਇਹਦੇ ਵੀ ਜਾਂਚ ਵਾਲੀ ਤਾਂ ਗੱਲ ਨਹੀਂ। ਸਿੱਧਾ ਨੋਟਿਸ ਕਲੀਅਰ ਕਰਨ ਉਹਨੂੰ ਵੀ ਜਿਹੜੇ ਬੰਦੇ ਨੇ ਸੜਕਾਂ ਪੱਟੀਆਂ, ਜਿਹਦੇ ਕਹਿਣ ਤੇ ਸੜਕਾਂ ਨਹੀਂ ਰੋਕੀਆਂ, ਉਹਦੀ ਤਨ- ਤਨਖਾਹ ਚੋਂ ਪੈਸੇ ਕੱਟ ਕੇ, ਉਹਦੀ ਸੈਲਰੀ ਦੇ ਵਿੱਚੋਂ ਕੱਢ ਕੇ ਅ, ਇਹਦਾ ਕੰਮ ਕਰਾਇਆ ਜਾਵੇ। ਇੱਕ ਮਿੰਟ ਦਾ ਹੱਲ ਹੋ ਜਾਊਗਾ ਜੀ। ਪਰ ਇਹ ਜਾਂਚਾਂ ਦਾ ਗੱਲ ਕਹਿ ਕੇ ਗੱਲ ਟਾਲ ਦਿੱਤੀ ਜਾਂਦੀ ਹੈ। ਮੁੜ ਕੇ ਜਦੋਂ ਇਹਦੀ ਜਾਂਚ ਹੋ, ਉਦੋਂ ਕੋਈ ਹੋਰ ਪੰਗਾ ਹੋ ਜਾਂਦਾ ਸ਼ਹਿਰ ਦੇ ਵਿੱਚ, ਉਹਦੀ ਜਾਂਚ ਕਰਦੇ ਆ ਕੋਈ ਹੋਰ ਹੋ ਜਾਂਦਾ, ਜਾਂਚਾਂ ਵਿੱਚ ਵਿੱਚੇ ਰਹਿ ਜਾਂਦੀਆਂ, ਇੱਕ ਰੁਪਏ ਦਾ ਕਾਗਜ਼ ਹੀ ਰਹਿ ਜਾਂਦਾ ਇਕੱਲਾ ਬਸ।
ਅ, ਸੋ ਇਹ ਹਰਜਿੰਦਰ ਸਿੰਘ ਛਿੰਦਾ ਨੇ, ਜਿਨ੍ਹਾਂ ਦਾ ਅ, ਹੁਣ ਇਹਨਾਂ ਦੇ ਮਾਤਾ ਕੌਂਸਲਰ ਨੇ, ਇਹ ਵੀ ਕੌਂਸਲਰ ਰਹੇ ਆ ਔਰ ਲਗਾਤਾਰ ਉਹਨੇ ਕਹਿੰਦੇ ਵੀ ਮਾਡਲ ਟਾਊਨ ਦੇ ਏਰੀਏ ਵਿੱਚ ਹੀ ਪਿਛਲੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ, ਭਾਵ ਕਿ ਸੜਕ ਬਣਦੀ ਆ ਤੇ ਨਾਲ ਹੀ ਕੋਈ ਨਾ ਕੋਈ ਮਹਿਕਮਾ ਪੱਟਣ ਆ ਜਾਂਦਾ। ਹਾਲਾਂਕਿ ਜੇ ਸੜਕ ਬਣਾਉਣੀ ਆ, ਉਹਨਾਂ ਨੂੰ ਵੱਖ-ਵੱਖ ਮਹਿਕਮਿਆਂ ਤੋਂ ਪਹਿਲਾਂ ਜ਼ਰੂਰ ਜਾਣਕਾਰੀ ਲੈਣੀ ਚਾਹੀਦੀ ਆ ਵੀ ਤੁਸੀਂ ਕੋਈ ਤਾਰ ਤਾਂ ਨਹੀਂ ਪਾਉਣੀ, ਚਾਹੇ ਉਹ ਬਿਜਲੀ ਮਹਿਕਮਾ ਹੋਵੇ, ਚਾਹੇ P W D B and R ਹੋਵੇ, ਚਾਹੇ ਉਹ ਅ, ਹੋਰ ਮਹਿਕਮੇ ਹੋਣ, ਉਹਨਾਂ ਤੋਂ ਜਾਣਕਾਰੀ ਲੈਣੀ ਚਾਹੀਦੀ ਹੈ ਤਾਂ ਕਿ ਜਿਹੜੀ ਸੜਕ ਦੁਬਾਰਾ ਪੱਟਣੀ ਨਾ ਪਵੇ। ਪਰ ਜੇ ਕੋਈ ਮਹਿਕਮਾ ਉਸ ਤੋਂ ਬਾਅਦ ਵੀ ਪੱਟਦਾ ਤੇ ਉਸ ਨੂੰ ਜੁਰਮਾਨਾ ਕਰਨਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਕਿ ਨਾਲ ਹੀ ਜਿਹੜੇ ਅਧਿਕਾਰੀ ਆ, ਜੇ ਕੋਈ ਗਲਤੀ ਕਰਦੇ ਆ ਤਾਂ ਉਹਨਾਂ ਦੀ ਜਿਹੜੀ ਤਨਖਾਹ ਉਹ ਅਟੈਚ ਕਰਨੀ ਚਾਹੀਦੀ ਆ ਤਾਂ ਕਿ ਜਿਹੜਾ ਉਸ ਨੂੰ ਕਰਪਸ਼ਨ ਰੋਕਿਆ ਜਾਵੇ। ਠੇਕੇਦਾਰ ਨੇ ਉਹਨਾਂ ਵੱਲੋਂ ਵੀ ਇਹ ਜਿਹੜੀ ਅ, ਸੜਕ ਬਣਾਉਣ ਵਾਲੇ ਠੇਕੇਦਾਰ ਨੂੰ ਜਾਂ ਡਿਪਾਰਟਮੈਂਟ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਵੀ ਉਹਨੇ ਜਿਹੜੀ ਸੜਕ ਨਾ ਬਣਾਈ ਜਾਈਏ, ਮਤਲਬ ਇੱਕ ਚੰਗੀ ਗੱਲ ਸੀ ਜਿਹੜੀ। ਪਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀ ਸੜਕ ਬਣਾਉਣ ਵਾਲੇ ਜਿਹੜੇ ਜੇਈ ਆ ਜਾਂ ਠੇਕੇਦਾਰ ਆ, ਉਹਨਾਂ ਵੱਲੋਂ ਉਸ ਗੱਲ ਵੱਲ ਕੋਈ ਨਹੀਂ ਧਿਆਨ ਕੀਤਾ ਗਿਆ। ਅ, ਠੇਕੇਦਾਰ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ, ਆਓ ਸੁਣਦੇ ਨੇ।
ਵੀਰ ਜੀ, ਕੀ ਨਾਮ ਹੈਗਾ ਤੁਹਾਡਾ?
ਗਗਨਦੀਪ ਬਾਂਸਲ। ਮੈਂ ਇਹ ਠੇਕੇਦਾਰੀ ਦਾ ਕੰਮ ਕਰਦਾ ਵਾਟਰ ਸਪਲਾਈ ਸੈਨੀਟੇਸ਼ਨ ਦੇ ਵਿੱਚ।
ਇੱਕ ਜਿਹੜੀ ਸੜਕ ਆ, ਉਹ ਨਵੀਂ ਬਣੀ ਆ, ਤੁਹਾਡੇ ਵੱਲੋਂ ਪੱਟੀ ਜਾ ਰਹੀ ਹੈ, ਕੀ ਕਾਰਨ?
ਅਹ ਕਾਰਨ ਇਹਦਾ ਇਹ ਹੈ ਜੀ, ਇਹਨਾਂ ਨੂੰ ਹਫਤਾ ਪਹਿਲਾਂ ਇਹਨਾਂ ਨੇ ਪ੍ਰੀਮਿਕਸ ਪਾਈ ਹੈ ਜੀ। ਉਹਤੇ ਤਿੰਨ ਚਾਰ ਵਾਰੀ ਆ ਕੇ ਇਹਨਾਂ ਨੇ ਮਿੰਨਤਾਂ ਕਰੀਆਂ ਵੀ ਅਸੀਂ ਪਾਈਪਲਾਈਨ ਪਾਉਣੀ ਹੈ ਫੇਜ਼ ਟੂ ਨੂੰ ਜਿਹੜੀ ਜੋੜਨੀ ਹੈ, ਕ੍ਰਾਸ ਕਰਨੀ ਹੈ ਸੜਕ, ਤੇ ਇਹ ਮੰਨੇ ਨਹੀਂ ਹੈਗੇ ਜੀ। ਐਂਡ 'ਚ ਸ਼ਾਮ ਨੂੰ ਕਹਿੰਦੇ, ਇਹਨਾਂ ਦਾ ਮੇਟ ਕਹਿੰਦਾ ਵੀ ਜੇਈ ਸਾਹਿਬ ਨਾਲ ਗੱਲ ਕਰ ਲਓ, ਜਵਾਬ ਦੇਈ ਜਾਂਦੇ ਆ। ਫਿਰ ਆਪਾਂ ਚੁੱਪ ਕਰਕੇ, ਸਾਡੇ ਜੇਈ ਨੇ ਇਹਨਾਂ ਦੇ ਡਿਪਾਰਟਮੈਂਟ 'ਚ ਫੋਨ ਕੀਤਾ ਵੀ ਹੈ, ਮੈਨੂੰ ਨਹੀਂ ਪਤਾ ਜੇਈ ਨਾਲ ਗੱਲ ਹੋਈ ਐਸਡੀਓ ਨਾਲ, ਪਰ ਉਹ ਮੰਨੇ ਨਹੀਂ ਹੈਗੇ।
ਤੇ ਤੁਸੀਂ ਕਿਹੜੇ ਡਿਪਾਰਟਮੈਂਟ ਤੋਂ ਠੇਕਾ ਲਿਆ?
Water supply sanitation.
ਅੱਛਾ, ਇਹ ਪਾਣੀ ਦੀ ਪਾਈਪਲਾਈਨ ਪਾਈ ਹੈ?
ਪਾਣੀ ਪਾਣੀ ਦੀ ਪਾਈਪਲਾਈਨ ਪਾਉਣੀ ਹੈ ਜੀ ਫੇਜ਼ ਟੂ ਨੂੰ ਪਾਣੀ ਸਪਲਾਈ ਅੱਡ ਕਰਨ ਵਾਸਤੇ।
ਇੱਧਰ ਪੱਟੀ ਜਾਂਦੇ ਹੋ, ਇਸ ਪਾਸੇ ਵੀ ਬਣਾਉਣੀ ਸੀ ਸੜਕ?
ਹਾਂਜੀ, ਇਸ ਪਾਸੇ ਵੀ ਬਣਾਉਣੀ ਸੀ। ਉਦੋਂ ਪਹਿਲਾਂ ਚਾਰ ਦਿਨ ਪਹਿਲਾਂ ਇੱਥੇ ਲੱਗੇ ਸੀ ਬੰਦੇ, ਉਦੋਂ ਮੈਂ ਰੋਕੇ ਸੀਗੇ, ਉਹ ਉਦੋਂ ਤਾਂ ਹਟ ਗਏ। ਹਫ਼ਤਾ ਕੁ ਪਹਿਲਾਂ ਜਿਹੜੀ ਆ ਇੱਧਰ ਪਾਈ ਇਹਨਾਂ ਨੇ ਪ੍ਰੀਮਿਕਸ ਮੇਨ ਤੇ, ਉਦੋਂ ਮੈਂ ਤਿੰਨ ਚਾਰ ਵਾਰ ਉਹਨਾਂ ਨੂੰ ਮਨਾ ਕੀਤਾ ਸੀਗਾ, ਪਰ ਉਹ ਮੰਨੇ ਨਹੀਂ ਗਏ।
ਇਹਦਾ ਕੋਈ ਹੋਰ ਹੱਲ ਹੈ ਨਹੀਂ ਹੈ?
ਜੇ ਕੋਈ ਹੋਰ ਹਾਲ ਤਾਂ ਦੇਖੋ, ਤੁਸੀਂ ਦੱਸੋ ਵੀ ਹੁਣ ਕੀ ਹੋ ਸਕਦਾ।
ਨਹੀਂ, ਡਿਪਾਰਟਮੈਂਟ ਕੋਲ ਟੈਕਨੀਕਲੀ ਕੋਈ ਹੱਲ ਨਹੀਂ ਹੁੰਦਾ ਪੱਟੇ ਤੋਂ ਬਗੈਰ?
ਪਾਈ ਨਹੀਂ, ਪਾਈਪਲਾਈਨ ਤਾਂ ਦੇਖੋ ਜੇ ਅੰਡਰਗਰਾਉਂਡ ਹੀ ਪੈਣੀ ਹੈ ਤਾਂ ਪੱਟ ਕੇ ਹੀ ਪੈਣੀ ਹੈ ਜੀ। ਪਰ ਇਹ ਚਾਹੀਦਾ ਵੀ ਜਿਹੜੇ ਜਿਨ੍ਹਾਂ ਨੇ ਸੜਕ ਬਣਾਈ ਹੈ, ਉਹਨਾਂ ਨੂੰ ਕੰਸੈਂਟ ਲੈਣਾ ਜ਼ਰੂਰੀ ਬਣਦਾ ਵੀ ਕਿਸੇ ਵਾਟਰ ਸਪਲਾਈ ਤੋਂ, ਸੀਵਰੇਜ ਬੋਰਡ ਤੋਂ, ਬੀਐਸਐਨਐਲ ਤੋਂ, ਵੀ ਅਸੀਂ ਪ੍ਰੀਮਿਕਸ ਨਵੀਂ ਪਾ ਰਹੇ ਹਾਂ, ਵੀ ਤੁਸੀਂ ਆਪਦਾ ਕੋਈ ਜੇ ਕੰਮ ਪੈਂਡਿੰਗ ਹੈ ਕਰਨਾ ਤਾਂ ਉਹ ਪਹਿਲਾਂ ਕਰਾ ਲਿਆ ਜਾਵੇ।
ਹੁਣ ਜਿਹੜਾ ਨੁਕਸਾਨ ਹੋਊਗਾ, ਜੇ ਕਹਿ ਦਈਏ ਜਨਤਾ ਦਾ ਨੁਕਸਾਨ ਹੋਊਗਾ, ਕਿਉਂਕਿ ਜਨਤਾ ਦੇ ਪੈਸੇ ਸੀ ਟੈਕਸ।
ਨੁਕਸਾਨ ਤਾਂ ਜਨਤਾ ਦਾ ਹੀ ਹੈ ਜੀ, ਟੈਕਸ ਦੇ ਪੈਸੇ ਤਾਂ ਜਨਤਾ ਦੀ ਹੈ, ਕਿਹੜਾ ਸਰਕਾਰ ਦੀ ਜੇਬ ਚੋਂ ਪੈਂਦੇ।